ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਮੈਂ ਤਾਣ ਦੀ ਬਾਣ, ਤੂੰ ਹੈ ਮੇਰੇ ਸੁਆਮੀ। ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰਉ ਬੇਨੰਤੀ। ਮੇਰਾ ਦੁਖ ਸੁਖ ਤੁਧ ਹੀ ਪਾਸ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖਹੁ ਪ੍ਰਭੂ, ਡੋਲਨ ਤੇ ਰਾਖਹੁ ਪ੍ਰਭੂ, ਨਾਨਕ ਦੇ ਕਰ ਹੱਥ। ਬੇਸੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਪਾਵਨ ਜੋਤ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਸਤ ਸੰਗੀ ਜਨੋ, ਮਹੀਨਾਵਾਰੀ ਗੁਰਮਤਿ ਸਮਾਗਮ ਦੇ ਅੰਦਰ ਗੁਰੂ ਕਿਰਪਾ ਦੇ ਦੁਆਰਾ ਹਾਜ਼ਰੀਆਂ ਭਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋ ਰਿਹਾ ਹੈ। ਵਡ ਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭ੍ਰਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਗੁਰੂ ਕਿਰਪਾ ਦੇ ਦੁਆਰਾ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਆਪ ਜੀ ਸਰਵਣ ਕਰ ਰਹੇ ਸੋ। ਆਓ ਦਿੱਤੇ ਹੋਏ ਸਮੇਂ ਦੇ ਵਿੱਚ ਰਹਿ ਕਰਕੇ ਗੁਰਮਤਿ ਵਿਚਾਰਾਂ ਦੇ ਨਾਲ ਜੁੜੀਏ। ਜੀਵਨ ਦੀਆਂ ਘੜੀਆਂ, ਸਵਾਸਾਂ ਤੇ ਪਲਾਂ ਨੂੰ ਗੁਰੂ ਲੇਖੇ ਲਾਉਣ ਦਾ ਯਤਨ ਕਰੀਏ। ਸਾਰੇ ਮਾਈ ਭਾਈ ਕਰੋ ਰਸਨਾ ਪਵਿੱਤਰ, ਲਵਾਓ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ। ਗੁਰੂ ਕੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਗੁਣ ਬੜੇ ਅਮੋਲਕ ਹਨ। ਮਾਲਕ ਪ੍ਰਭੂ ਪਰਮਾਤਮਾ ਦੇ ਗੁਣਾਂ ਦਾ ਵਪਾਰ ਬੜਾ ਕੀਮਤੀ, ਬੜਾ ਅਮੋਲਕ ਹੈ। ਮਾਲਕ ਪ੍ਰਭੂ ਪਰਮਾਤਮਾ ਦੇ ਜੇ ਗੁਣ ਅਮੋਲਕ ਨੇ, ਉਹਦਾ ਵਪਾਰ ਅਮੋਲਕ ਹੈ। ਤੇ ਰੋਜ਼ਾਨਾ ਆਪ ਜੀ ਪੜ੍ਹਦੇ ਹੋ, ਸਰਵਣ ਕਰਦੇ ਹੋ, ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਇਹਦਾ ਵਪਾਰ ਕਰਨ ਵਾਲੇ, ਭਾਵ ਗੁਰੂ ਕੀ ਸੰਗਤ, ਗੁਰੂ ਕੇ ਪਿਆਰੇ, ਜੋ ਆਪ ਜੀ ਗੁਰੂ ਚਰਨਾਂ ਵਿੱਚ ਬੈਠੇ ਹੋ, ਤੁਹਾਡੇ ਵੱਲ ਤੀਸਰਾ ਇਸ਼ਾਰਾ ਗੁਰੂ ਨੇ ਦਿੱਤਾ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਗੁਣਾਂ ਦਾ ਵਪਾਰ ਕਰਨ ਵਾਲੇ ਵਪਾਰੀ ਵੀ ਬੜੇ ਅਮੋਲਕ ਨੇ। ਤੇ ਜਿਸ ਭੰਡਾਰੇ ਦੇ ਵਿੱਚੋਂ ਇਹ ਵਪਾਰ ਕਰੀਦਾ, ਸਾਹਿਬ ਕਹਿੰਦੇ ਉਹ ਭੰਡਾਰਾ ਵੀ ਬੜਾ ਅਮੋਲਕ ਹੈ। ਸਤਿਗੁਰੂ ਜੀ ਦੇ ਬਚਨ ਨੇ, ਅਮੁੱਲ ਗੁਣ ਅਮੁੱਲ ਵਾਪਾਰ। ਵਾਹਿਗੁਰੂ ਦੇ ਗੁਣ ਅਮੋਲਕ ਨੇ, ਜਿਹਦਾ ਕੋਈ ਮੁੱਲ ਨਹੀਂ। ਮਾਲਕ ਪ੍ਰਭੂ ਪਰਮਾਤਮਾ ਦਾ ਨਾਮ ਸਾਈਂ ਨਾਮ ਅਮੋਲ, ਕੀਮ ਨਾ ਕੋਈ ਜਾਣਦੋ, ਕੋਈ ਕੀਮਤ ਨਹੀਂ ਜਾਣਦਾ। ਭਾਵ ਕਿ ਕੋਈ ਸੰਸਾਰ ਦਾ ਐਸਾ ਪਦਾਰਥ ਨਹੀਂ ਜਿਹਦੇ ਵੱਟੇ ਇਹ ਕੋਈ ਨਾਮ ਆਖੀਏ ਕਿ ਮਿਲ ਸਕਦਾ, ਪਦਾਰਥ ਦੇ ਦਈਏ, ਇਹਦੇ ਵੱਟੇ ਸਾਨੂੰ ਨਾਮ ਮਿਲ ਜਾਏ। ਸਭ ਕਹਿੰਦੇ ਕੋਈ ਐਸਾ ਸੰਸਾਰ ਦਾ ਪਦਾਰਥ ਨਹੀਂ। ਮਾਲਕ ਪ੍ਰਭੂ ਪਰਮਾਤਮਾ ਦਾ ਨਾਮ ਅਮੋਲਕ ਹੈ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਸੁਖਮਨੀ ਸਾਹਿਬ ਜੀ ਦੇ ਬਚਨ। ਸ਼ਾਸਤਰ ਤੇ ਸਿਮਰਤੀਆਂ ਇਹ ਧਾਰਮਿਕ ਗ੍ਰੰਥ, ਇਹਨਾਂ ਨੂੰ ਢੰਡੋਲ ਕੇ, ਇਹਨਾਂ ਨੂੰ ਵਿਚਾਰ ਕੇ, ਇਹਨਾਂ ਨੂੰ ਪੜ੍ਹ ਕਰਕੇ ਦੇਖਿਆ, ਇਹ ਸਾਰੇ ਧਾਰਮਿਕ ਗ੍ਰੰਥਾਂ ਨੇ ਤੱਤ ਕੀ ਦਿੱਤਾ, ਸਾਰ ਕੀ ਦਿੱਤਾ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਪਰਮਾਤਮਾ ਦਾ ਨਾਮ ਅਮੋਲਕ ਹੈ, ਇਹਦਾ ਕੋਈ ਮੁੱਲ ਨਹੀਂ।
ਮਾਲਕ ਪ੍ਰਭੂ ਪਰਮਾਤਮਾ ਦੇ ਗੁਣ ਅਮੋਲਕ ਨੇ, ਅਮੁੱਲ ਗੁਣ, ਅਮੁੱਲ ਵਾਪਾਰ। ਵਾਪਾਰ ਵੀ ਅਮੋਲਕ ਹੈ। ਸੰਸਾਰ ਦੇ ਅੰਦਰ ਕੋਈ ਕੋਈ ਵਾਪਾਰ ਕਰਦਾ ਹੈ, ਕੋਈ ਕੋਈ ਵਾਪਾਰ ਕਰਦਾ ਹੈ, ਤੇ ਜਿਹੋ ਜਿਹਾ ਵਾਪਾਰ ਜੀਵ ਕਰਦਾ ਹੈ, ਉਹੋ ਜਿਹੀ ਵਾਪਾਰ ਵਾਸਤੇ ਪੂੰਜੀ ਵੀ ਓਨੀ ਕੁ ਚਾਹੀਦੀ ਹੈ। ਜੀਵ ਹਿਸਾਬ ਲਾ ਕੇ ਚੱਲਦਾ ਹੈ ਵੀ ਜੇ ਕੱਪੜੇ ਦਾ ਵਪਾਰ ਕਰਨਾ ਹੈ, ਉਹਦੇ ਵਾਸਤੇ ਇੰਨੀ ਕੁ ਜੇਬ ਵਿੱਚ ਪੂੰਜੀ ਹੋਵੇ ਤੇ ਵਪਾਰ ਚੱਲ ਪਏਗਾ। ਕੋਈ ਜੀਵ ਕਹਿੰਦਾ ਵੀ ਚਾਂਦੀ ਦਾ ਵਪਾਰ ਕਰਨਾ ਹੈ, ਕੋਈ ਕਹਿੰਦਾ ਤਾਂਬੇ ਦਾ, ਕਾਂਸੀ ਦਾ ਵਪਾਰ ਕਰਨਾ, ਇੰਨੀ ਕੁ ਪੂੰਜੀ ਚਾਹੀਦੀ ਹੈ, ਵਪਾਰ ਚੱਲ ਪੈਣਾ। ਹੁਣ ਜਿਹਨੇ ਸੋਨੇ ਦਾ ਵਪਾਰ ਕਰਨਾ ਤੇ ਸੋਨੇ ਦੇ ਵਪਾਰ ਵਾਸਤੇ ਬੜੀ ਪੂੰਜੀ ਚਾਹੀਦੀ ਹੈ। ਤੇ ਜੇ ਇਹਨਾਂ ਸੰਸਾਰ ਦੇ ਵਪਾਰਾਂ ਵਾਸਤੇ ਪੂੰਜੀ ਹਿਸਾਬ ਲਾ ਕੇ ਜੀਵ ਤੁਰਦਾ ਹੈ, ਤੇ ਜਿਸ ਵਪਾਰ ਨੂੰ ਸਾਹਿਬ ਨੇ ਕਿਹਾ ਹੀ ਅਮੋਲਕ ਹੈ, ਤੇ ਉਸ ਵਾਸਤੇ ਪੂੰਜੀ ਵੀ ਅਮੋਲਕ ਚਾਹੀਦੀ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਅਮੋਲਕ ਪੂੰਜੀ ਇਹ ਹੈ ਮਾਲਕ ਪ੍ਰਭੂ ਪ੍ਰਮਾਤਮਾ ਦੀ ਬਖਸ਼ਿਸ਼ ਦੇ ਨਾਲ ਵੱਡੇ ਭਾਗ, ਜੀਵਨ ਦੇ ਅੰਦਰ ਸੁਭ ਕਰਮ, ਤਾਂ ਕਰਕੇ ਇਹ ਵਪਾਰ ਕਰਨ ਦਾ ਸੁਭਾਗ ਮਿਲਦਾ, ਨਹੀਂ ਤੇ ਨਹੀਂ ਮਿਲਦਾ, ਨਹੀਂ ਕਰ ਸਕਦਾ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੋਰਠ ਰਾਗ ਦੇ ਅੰਦਰ ਅੰਮ੍ਰਿਤਮਈ ਪਾਵਨ ਬਚਨ ਨੇ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਸਾਹਿਬ ਕਹਿੰਦੇ ਗੁਰੂ ਕੀ ਸੰਗਤ ਵਿੱਚ ਜੁੜ ਕੇ ਮਾਲਕ ਪ੍ਰਭੂ ਪਰਮਾਤਮਾ ਦੀ ਕੀਰਤੀ ਕਰਨੀ ਸਿਰੇ ਦਾ ਕਰਮ, ਸ਼੍ਰੋਮਣੀ ਕਰਮ ਹੈ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਪਰ ਪ੍ਰਾਪਤ ਕਿਹਨੂੰ ਹੁੰਦਾ ਹੈ, ਕਿਹਨੂੰ ਇਹ ਕਰਨ ਦਾ ਸੁਭਾਗ ਮਿਲਦਾ ਹੈ? ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਜਿਹਦੇ ਪੂਰਬਲੇ ਵੱਡੇ ਭਾਗ ਨੇ, ਜਿਹਦੇ ਪੂਰਬਲੇ ਸੁਭ ਕਰਮ ਨੇ, ਪੂਰਬਲੇ ਸੁਭ ਕਰਮਾਂ ਰੂਪੀ ਜਿਹਦੇ ਕੋਲ ਪੂੰਜੀ ਹੈ, ਉਹ ਜੀਵ ਇਸ ਵਪਾਰ ਨੂੰ ਕਰ ਸਕਦਾ, ਨਹੀਂ ਤੇ ਨਹੀਂ ਕਰ ਸਕਦਾ। ਬਾਬਾ ਕਬੀਰ ਸਾਹਿਬ ਜੀ ਦੇ ਕੋਲ ਕੋਈ ਧਨਾਢ ਜੀਵ ਆਇਆ। ਉਹ ਧਨਾਢ ਜੀਵ ਨੇ, ਸ਼ਾਹੂਕਾਰ ਜੀਵ ਨੇ ਆ ਕਰਕੇ ਬੇਨਤੀ ਕੀਤੀ, ਕਹਿਣ ਲੱਗੇ, ਬਾਬਾ ਕਬੀਰ ਸਾਹਿਬ ਜੀ ਮਹਾਰਾਜ, ਤੁਹਾਡੀ ਕੀਰਤੀ ਬੜੀ, ਤੁਹਾਡਾ ਜਸ ਬੜਾ ਸੁਣਿਆ, ਹਰ ਪਾਸੇ ਧੰਨ ਕਬੀਰ ਧੰਨ ਕਬੀਰ ਹੋ ਰਹੀ ਹੈ, ਇਹਦਾ ਕਾਰਨ, ਇਹਦੇ ਪਿੱਛੇ ਕੀ ਪ੍ਰਯੋਜਨ ਹੈ ਕਿ ਤੁਹਾਡੀ ਇੰਨੀ ਵਡਿਆਈ, ਤੁਹਾਡਾ ਇੰਨਾ ਜਸ ਹੋ ਰਿਹਾ, ਇਹਦੇ ਪਿੱਛੇ ਕੀ ਕਾਰਨ ਹੈ? ਹੁਣ ਜੇ ਕੋਈ ਪਿਆਰਿਓ ਕਿਸੇ ਦਾ ਵਪਾਰ ਵੱਧ ਕੇ ਚੱਲਦਾ ਹੋਵੇ, ਕੋਈ ਇੱਕ ਗਰੀਬੀ ਤੋਂ ਉੱਠ ਕਰਕੇ ਜੀਵ ਅਮੀਰੀ ਵੱਲ ਤੁਰ ਪਏ, ਤੇ ਅਸੀਂ ਹੈਰਾਨ ਹੋ ਕੇ ਪੁੱਛਣ ਦਾ ਯਤਨ ਕਰਦੇ ਹਾਂ ਵੀ ਇਹਦੇ ਪਿੱਛੇ ਕੋਈ ਰਾਜ ਤੇ ਹੋਏਗਾ ਨਾ, ਜਿਹੜਾ ਇੱਕਦਮ ਤੁਸੀਂ ਗਰੀਬੀ ਤੋਂ ਅਮੀਰੀ ਵੱਲ ਉੱਠ ਤੁਰੇ। ਕਿਧਰੇ ਤੁਸੀਂ ਝੌਂਪੜੀਆਂ ਵਿੱਚ ਰਹਿੰਦੇ ਸੋ, ਅੱਜ ਮਹੱਲਾਂ ਦੇ ਵਿੱਚ ਨਿਵਾਸ ਹੈ।
ਕਿਧਰੇ ਤੁਹਾਡੇ ਕੋਲ ਇੱਕ ਸੁੱਖ ਨਹੀਂ ਸੀ, ਅੱਜ ਅਨੇਕਾਂ ਸੁੱਖਾਂ ਦੇ ਨਾਲ ਤੁਸੀਂ ਭਰਪੂਰ ਹੋ। ਰਾਜ ਪੁੱਛਣ ਦਾ ਯਤਨ ਕਰਦੇ ਹਾਂ ਵੀ ਜੇ ਸਾਨੂੰ ਉਹ ਰਾਜ ਮਿਲ ਜਾਏ, ਅਸੀਂ ਵੀ ਉਹ ਉਦਮ ਕਰੀਏ, ਅਸੀਂ ਵੀ ਉਹ ਕਿਰਤ ਕਰੀਏ ਜਿਹਦੇ ਕਰਕੇ ਸਾਡੇ ਜੀਵਨ ਦੇ ਵਿੱਚ ਵੀ ਖੁਸ਼ਹਾਲੀ ਆ ਜਾਏ। ਤੇ ਧਨਾਢ ਜੀਵ ਨੇ ਪੁੱਛਿਆ, ਕਹਿਣ ਲੱਗੇ ਵੀ ਮੇਰੇ ਕੋਲ ਧਨ ਦੀ ਕਮੀ ਕੋਈ ਨਹੀਂ, ਮੇਰੇ ਕੋਲ ਸੋਨੇ ਦੀ ਕਮੀ ਕੋਈ ਨਹੀਂ ਹੈ, ਪਰ ਬਾਬਾ ਕਬੀਰ ਜੀ ਐਨਾ ਜਸ, ਐਨੀ ਵਡਿਆਈ ਮੇਰੀ ਨਹੀਂ ਹੋ ਰਹੀ ਜਿੰਨੀ ਵਡਿਆਈ ਤੁਹਾਡੀ ਹੈ। ਇੱਕ ਤੇ ਤੁਸੀਂ ਸੰਸਾਰਕ ਤਲ ਤੇ ਨੀਵੀਂ ਜਾਤ ਦੇ, ਦੂਜੀ ਗੱਲ ਤੁਹਾਡੇ ਘਰ ਦੇ ਵਿੱਚ ਅਤੀ ਦੀ ਗਰੀਬੀ, ਤੇ ਤੀਜੀ ਤੁਹਾਡੀ ਫਿਰ ਵੀ ਐਨੀ ਵਡਿਆਈ, ਇਹਦਾ ਕਾਰਨ? ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਇਹਦਾ ਕਾਰਨ, ਇਹਦਾ ਰਾਜ ਹੈ ਪ੍ਰਮਾਤਮਾ ਦਾ ਨਾਮ। ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ ਆ, ਰਮੇ ਹੋਏ ਪ੍ਰਮਾਤਮਾ ਦੇ ਨਾਲ ਜੁੜੇ ਆ, ਰਾਮ ਰਾਮ ਜਪਦੇ ਆ, ਮਾਲਕ ਮਾਲਕ ਕਰਦੇ ਆ, ਬਸ ਉਸੇ ਦੀ ਵਡਿਆਈ ਏ, ਉਹੀ ਆਪਣੇ ਭਗਤਾਂ ਦਾ, ਆਪਣੇ ਪਿਆਰਿਆਂ ਦਾ ਜਸ ਕਰਾਉਣ ਵਾਲਾ ਹੈ। ਤੇ ਸਾਹਿਬ ਦੇ ਬਚਨ ਅਸੀਂ ਪੜ੍ਹਦੇ ਹਾਂ ਨਾ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਹਦੇ ਮਨ ਅੰਦਰ, ਜਿਹਦੇ ਤਨ ਅੰਦਰ ਵਾਹਿਗੁਰੂ ਦਾ ਨਾਮ ਵਸ ਜਾਂਦਾ, ਹਰ ਕੋਈ ਉਸ ਜੀਵ ਦੀ ਜੈ ਜੈਕਾਰ ਕਰਦਾ ਹੈ। ਤੇ ਬਾਬਾ ਕਬੀਰ ਸਾਹਿਬ ਜੀ ਕਹਿਣ ਲੱਗੇ ਇਹ ਨਾਮ ਦੀ ਵਡਿਆਈ ਹੈ। ਤੇ ਧਨਾਢ ਜੀਵ ਨੇ ਹੱਥ ਜੋੜ ਕੇ ਕਿਹਾ, ਕਹਿਣ ਲੱਗੇ ਬਾਬਾ ਕਬੀਰ ਸਾਹਿਬ ਜੀ ਫਿਰ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਨਾਮ ਦੀ ਦਾਤ ਦੇ ਦਿਓ, ਜੋ ਤੁਸੀਂ ਇਹਦੇ ਬਦਲੇ ਕਹੋ ਮੈਂ ਤੁਹਾਨੂੰ ਦੇ ਦੇਣਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਕੀ ਦੇਵੇਂਗਾ? ਕਹਿੰਦੇ ਜੀ ਜਿੰਨਾ ਧਨ ਚਾਹੀਦਾ ਮੈਂ ਧਨ ਦੇ ਦਿੰਦਾ, ਜੇ ਕੋਈ ਪਦਾਰਥ ਤੁਹਾਨੂੰ ਚਾਹੀਦੇ ਨੇ ਮੈਂ ਤੁਹਾਨੂੰ ਪਦਾਰਥ ਦੇ ਦਿੰਦਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨਹੀਂ, ਕਿਸੇ ਪਦਾਰਥਾਂ ਦੇ ਕਰਕੇ, ਧਨ ਦੇ ਕਰਕੇ ਨਾਮ ਨਹੀਂ ਮਿਲਦਾ। ਬਾਬਾ ਕਬੀਰ ਜੀ ਜੇ ਤੁਸੀਂ ਕਹੋ ਮੈਂ ਤੁਹਾਨੂੰ ਤੋਲ ਕੇ ਸੋਨਾ ਦੇ ਸਕਦਾ, ਜਿੰਨਾ ਤੁਸੀਂ ਕਹੋ ਨਾ ਤੋਲ ਕੇ ਸੋਨਾ ਦੇ ਦਿੰਦਾ, ਮੈਨੂੰ ਨਾਮ ਦੀ ਦਾਤ ਦੇ ਦਿਓ। ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਧਨਾਢ, ਐ ਸ਼ਾਹੂਕਾਰਾ, ਸੋਨਾ ਤੋਲ ਕੇ ਵੀ ਦੇਵੇਂ ਤਾਂ ਵੀ ਪ੍ਰਮਾਤਮਾ ਦਾ ਨਾਮ ਇਸ ਤਰ੍ਹਾਂ ਨਹੀਂ ਮਿਲਦਾ। ਫਿਰ ਹੱਥ ਜੁੜ ਕੇ ਚਰਨਾਂ ਤੇ ਢਹਿ ਪਿਆ, ਦੱਸੋ ਫਿਰ ਕਿਵੇਂ ਮਿਲੇਗਾ? ਜੇ ਕਿਸੇ ਪਦਾਰਥ ਦੇ ਵੱਟੇ ਨਹੀਂ ਮਿਲਦਾ, ਕੋਈ ਸੋਨਾ ਤੋਲ ਕੇ ਦੇਣ ਦੇ ਬਦਲੇ ਨਹੀਂ ਮਿਲਦਾ, ਫਿਰ ਕਿਵੇਂ ਮਿਲ ਸਕਦਾ? ਤੁਸੀਂ ਕਿਵੇਂ ਲਿਆ? ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਕਹਿਣ ਲੱਗੇ ਸੋਨੇ ਦੇ ਤੋਲ ਕਰਕੇ ਨਹੀਂ, ਇਹ ਵਾਹਿਗੁਰੂ ਨੂੰ ਮਨ ਸਮਰਪਿਤ ਕਰਕੇ, ਇਹ ਵਾਹਿਗੁਰੂ ਨੂੰ ਅਰਪਣ ਹੋ ਕਰਕੇ, ਉਹਨੂੰ ਸਮਰਪਿਤ ਹੋ ਕਰਕੇ ਨਾਮ ਦੀ ਦਾਤ ਮਿਲਦੀ ਹੈ। ਕਿਸੇ ਧਨ ਪਦਾਰਥ ਦੇ ਵੱਟੇ ਇਹ ਦਾਤ ਨਹੀਂ ਮਿਲਦੀ।
ਤੇ ਪਿਆਰਿਓ, ਗੁਰੂ ਕੋਲੋਂ, ਵਾਹਿਗੁਰੂ ਦੇ ਪਿਆਰਿਆਂ ਦੀ ਸੰਗਤ ਵਿੱਚੋਂ ਜਦੋਂ ਅਸੀਂ ਇਹ ਨਾਮ ਦੀ ਮੰਗ ਕਰਦੇ ਹਾਂ, ਨਾਮ ਚਾਹੀਦਾ, ਨਾਮ ਦੀ ਲੋਚ ਲੈ ਕੇ ਆਉਂਦੇ ਹਾਂ ਨਾ, ਤੇ ਇੱਥੇ ਫਿਰ ਆਪਾ ਸਮਰਪਿਤ ਕਰਨਾ ਪੈਂਦਾ। ਤੇ ਜਿੱਥੇ ਫਿਰ ਇਹ ਜੀਵ ਆਪਾ ਸਮਰਪਿਤ ਕਰ ਦਿੰਦਾ ਨਾ, ਉੱਥੇ ਇਹ ਗੁਰੂ ਕਿਰਪਾ ਕਰਕੇ ਨਾਮ ਦੀ ਦਾਤ ਝੋਲੀ ਵਿੱਚ ਪਾ ਦਿੰਦਾ ਹੈ। ਤੇ ਪਿਆਰਿਓ, ਗੁਰੂ ਕਿਰਪਾ ਕਰੇ। ਬੇਨਤੀ ਕਰਾਂ, ਵੇਚਣ ਦੇ ਦੋ ਤਰੀਕੇ ਨੇ। ਗੁਰੂ ਨੂੰ ਅਸੀਂ ਤਨ ਵੇਚਣਾ ਹੈ, ਗੁਰੂ ਨੂੰ ਅਸੀਂ ਮਨ ਵੇਚਣਾ ਹੈ, ਗੁਰੂ ਨੂੰ ਅਸੀਂ ਧਨ ਵੇਚਣਾ ਹੈ ਨਾ। ਤੇ ਵੇਚਣ ਦੇ ਦੋ ਤਰੀਕੇ ਨੇ ਸੰਸਾਰਕ ਤਲ ਤੇ, ਇੱਕ ਹੁੰਦਾ ਰਹਿਣ ਤੇ ਦੂਜਾ ਹੁੰਦਾ ਬਹਿਣ। ਰਹਿਣ ਬਾਬਤ ਤੁਸੀਂ ਜਾਣਦੇ ਹੋ, ਕਿਸੇ ਦੇ ਕੋਲ ਆਪਣੀ ਵਸਤੂ ਕੋਈ ਰਹਿਣ ਰੱਖਣੀ, ਗਹਿਣੇ ਰੱਖ ਦੇਣੀ। ਤੇ ਜਿਹੜੀ ਵਸਤੂ ਅਸੀਂ ਆਪਣੀ ਕਿਸੇ ਗਰਜ ਦੇ ਕਰਕੇ ਰਹਿਣ ਰੱਖਦੇ ਹਾਂ, ਗਹਿਣੇ ਰੱਖਦੇ ਹਾਂ, ਤੇ ਉਹਦੇ ਉੱਪਰ ਸਾਡਾ ਆਪਣਾ ਹੱਕ ਰਹਿੰਦਾ। ਅਸੀਂ ਕੋਈ ਸਮਾਂ ਨਿਯਤ ਕਰਦੇ ਹਾਂ, ਸੀਮਾ ਨਿਯਤ ਕਰਦੇ ਹਾਂ ਵੀ ਇੰਨੇ ਸਮੇਂ ਤੱਕ ਇਹ ਤੁਹਾਡੇ ਕੋਲ ਰਹੇਗਾ, ਅਸੀਂ ਆਪਣੀ ਗਰਜ ਪੂਰੀ ਕਰਕੇ ਤੁਹਾਨੂੰ ਮੂਲ ਦੇ ਸਮੇਤ ਵਿਆਜ ਇਤਿਆਦਿਕ ਦੇ ਕੇ ਆਪਣੀ ਵਸਤੂ ਜਿਹੜੀ ਆ ਵਾਪਸ ਲੈ ਲਵਾਂਗੇ। ਇਹ ਵੀ ਇੱਕ ਵੇਚਣ ਦਾ ਤਰੀਕਾ ਹੈ। ਦੂਜਾ ਵੇਚਣ ਦਾ ਤਰੀਕਾ ਹੈ ਬਹਿਣ। ਬਹਿਣ ਦਾ ਅਰਥ ਹੁੰਦਾ ਬੈ ਕਰਨਾ, ਦੂਜੇ ਦੇ ਨਾਂ ਤੇ ਰਜਿਸਟਰੀ ਕਰ ਦੇਣਾ, ਦੂਜੇ ਦੇ ਨਾਂ ਵਸਤੂ ਕਰ ਦੇਣੀ। ਤੇ ਜਿਹੜੀ ਅਸੀਂ ਬਹਿਣ ਰੂਪ ਦੇ ਵਿੱਚ ਦਿੰਨੇ ਆ, ਬੈ ਕਰਦੇ ਆ ਨਾ, ਉਹਦੇ ਉੱਪਰ ਸਾਡਾ ਫਿਰ ਮੁੜ ਅਧਿਕਾਰ ਨਹੀਂ ਰਹਿ ਜਾਂਦਾ ਵੀ ਇਹ ਵਸਤੂ ਮੇਰੀ ਹੈ। ਉਹ ਦੂਜੇ ਦੇ ਨਾਂ ਉਸੇ ਸਮੇਂ ਰਜਿਸਟਰੀ ਹੋ ਜਾਂਦੀ ਹੈ, ਦੂਜੇ ਦੇ ਨਾਂ ਕਰ ਦਿੱਤੀ ਜਾਂਦੀ ਹੈ, ਉਹ ਫਿਰ ਆਪਣਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿਣ ਲੱਗੇ ਗੁਰੂ ਨੂੰ ਜੇ ਆਪਾ ਸਮਰਪਿਤ ਕਰਨਾ ਨਾ, ਤੇ ਧਿਆਨ ਰੱਖੀ, ਇਹ ਤਨ ਵੇਚੀ ਬੈ ਕਰੀ ਜੇ ਕੋ ਲਏ ਵਿਕਾਏ। ਇਹ ਤਨ ਵੇਚਣਾ, ਇਸ ਅਮੋਲਕ ਗੁਣਾਂ ਦੀ ਇੱਥੇ ਸਾਂਝ ਕਰਨੀ ਆ, ਵਪਾਰ ਕਰਨਾ ਹੈ। ਤੇ ਫਿਰ ਧਿਆਨ ਦਈਏ, ਗੁਰੂ ਨੂੰ ਤਨ ਆਪਣਾ ਜਿਹੜਾ ਨਾ, ਇਹਨੂੰ ਬੈ ਕਰੀ ਗੁਰੂ ਦੇ ਨਾਂ ਤੇ, ਇਹਨੂੰ ਕਿਤੇ ਰਹਿਣ ਨਾ ਰੱਖਦਾ ਫਿਰੀ, ਗਹਿਣੇ ਨਾ ਰੱਖਦਾ ਫਿਰੀ, ਇਹ ਤਨ ਮੇਰਾ ਹੈ, ਇਹ ਮਨ ਮੇਰਾ ਹੈ। ਸਾਹਿਬ ਕਹਿੰਦੇ ਨਹੀਂ ਨਹੀਂ, ਇੱਥੇ ਤਾਂ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਿਹੜਾ ਮਨ ਗੁਰੂ ਨੂੰ ਵੇਚ ਦਿੰਦਾ ਹੈ, ਗੁਰੂ ਦੇ ਨਾਂ ਕਰ ਦਿੰਦਾ ਹੈ ਕਿ ਮਾਲਕਾ ਇਹਨੂੰ ਵਸ ਵਿੱਚ ਕਰਨਾ ਮੇਰੇ ਵਸ ਦੀ ਗੱਲ ਨਹੀਂ, ਮੇਰੀ ਕੋਈ ਪਾਇਆ ਨਹੀਂ, ਇਹ ਤੇ ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਤੋਂ ਬਿਨਾਂ ਇਹਨੂੰ ਵਸ ਵਿੱਚ ਕੋਈ ਨਹੀਂ ਕਰ ਸਕਦਾ।
ਤੁਸੀਂ ਵਸ ਵਿੱਚ ਕਰਨ ਵਾਲੇ ਹੋ। ਤੇ ਐਸੇ ਮਾਲਕ ਦੇ ਗੁਣਾਂ ਦਾ ਵਪਾਰ, ਅਮੁੱਲ ਗੁਣ ਅਮੁੱਲ ਵਾਪਾਰ, ਇਹ ਵਪਾਰ ਬੜਾ ਅਮੋਲਕ ਹੈ। ਪਿਆਰਿਓ, ਸੰਸਾਰ ਦੇ ਵਪਾਰ ਕਿਨ ਹੀ ਬਨਜਿਆ ਕਾਂਸੀ ਤਾਂਬਾ, ਕਿਨ ਹੀ ਲੌਂਗ ਸੁਪਾਰੀ, ਸੰਤ ਹੋ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਸੰਤ ਜਨਾਂ ਨੇ ਕਿਹੜਾ ਵਪਾਰ ਕੀਤਾ? ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ
ਧੰਨ ਵਾਹਿਗੁਰੂ
ਵਾਹਿਗੁਰੂ
ਧੰਨ ਵਾਹਿਗੁਰੂ।
ਬਸ ਆ ਸੰਤ ਜਨ ਵਪਾਰ ਕਰਦੇ ਨੇ ਤੇ ਕਰਾਉਂਦੇ ਨੇ। ਸੰਗਰਾਂਦ ਦੇ ਦਿਹਾੜੇ ਤੇ ਆ ਜਾਓ ਤਾਂ ਵੀ ਜਪਿਆ ਤੇ ਜਪਾਇਆ ਜਾਂਦਾ ਸਤਨਾਮ। ਜੇਕਰ ਹਫ਼ਤਾਵਾਰੀ ਤੁਸੀਂ ਦੀਵਾਨਾਂ ਵਿੱਚ ਆਉਂਦੇ ਹੋ ਤੇ ਤਾਂ ਵੀ ਜਪਿਆ ਤੇ ਜਪਾਇਆ ਜਾਂਦਾ ਸਤਨਾਮ। ਜੇ ਤੇ ਸਾਲਾਨਾ ਜੋੜ ਮੇਲੇ ਤੇ ਆਉਂਦੇ ਹੋ ਤੇ ਤਾਂ ਵੀ ਜਪਿਆ ਤੇ ਜਪਾਇਆ ਜਾਂਦਾ ਸਤਨਾਮ। ਤੇ ਇੱਕ ਦਿਨ ਮੈਂ ਲਾਈਵ ਦੇਖ ਰਿਹਾ ਸਾਂ ਮਹਾਂਪੁਰਖਾਂ ਦਾ, ਇੱਥੇ ਕੁਝ ਬਗੀਚੀਆਂ ਦੇ ਅੰਦਰ ਜਾਂ ਖੇਤੀਬਾੜੀ ਦਾ ਕਾਰਜ ਕਰਦੇ ਆਂ ਤਾਂ ਵੀ ਸੇਵਾਦਾਰ ਨਾਲ ਲੱਗੇ ਹੋਏ ਤੇ ਮਹਾਂਪੁਰਖ ਜਪਾ ਰਹੇ ਸਨ ਸਤਨਾਮ ਸ੍ਰੀ। ਇਹ ਸੰਤ ਜਨਾਂ ਦਾ ਵਪਾਰ ਹੈ। ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਇੱਥੇ ਤੇ ਪਿਆਰਿਓ ਗੁਰੂ ਦੇ ਘਰ ਦੇ ਅੰਦਰ ਜੇ ਤੁਸੀਂ ਲੰਗਰ ਵਿੱਚ ਵੀ ਬੈਠਦੇ ਹੋ ਵੀ ਮੈਂ ਆਪਣੇ ਪੇਟ ਦੀ ਪੂਰਤੀ ਵਾਸਤੇ ਕੁਝ ਛਕਣਾ ਹੈ, ਤੇ ਤਾਂ ਵੀ ਸੇਵਾਦਾਰ ਕੀ ਕਹਿ ਰਹੇ ਹੁੰਦੇ ਜੀ? ਪ੍ਰਸ਼ਾਦਾ ਵਾਹਿਗੁਰੂ ਜੀ।
ਭਾਜਾ ਵਾਹਿਗੁਰੂ ਜੀ, ਇੱਥੇ ਤੇ ਵਿੱਚ ਵੀ ਵਾਹਿਗੁਰੂ ਵਾਹਿਗੁਰੂ ਜਪਿਆ ਜਾਂਦਾ ਹੈ, ਤੇ ਵਪਾਰ ਹੀ ਇੱਥੇ ਵਾਹਿਗੁਰੂ ਦੇ ਨਾਮ ਦਾ ਹੈ, ਕੀਤਾ ਤੇ ਕਰਾਇਆ ਜਾਂਦਾ। ਤੇ ਜਿੱਥੇ ਆਪ ਜਪਿਆ ਜਾਂਦਾ ਤੇ ਜਪਾਇਆ ਜਾਂਦਾ ਹੈ, ਧੰਨ ਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਐਸੇ ਆਪਣੇ ਪਿਆਰੇ ਤੋਂ ਬਲਹਾਰੇ ਸਦਕੇ ਕੁਰਬਾਨ ਪਤਾ ਕਿਵੇਂ ਜਾਂਦੇ ਨੇ? ਸਾਹਿਬ ਕਹਿੰਦੇ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਉਸ ਗੁਰਸਿੱਖ ਦੀ, ਉਸ ਪਿਆਰੇ ਦੀ ਮੈਂ ਚਰਨ ਧੂੜ ਲੋਚਦਾ। ਕਿਹਦੀ? ਜੋ ਆਪ ਜਪੈ ਅਵਰਾ ਨਾਮ ਜਪਾਵੈ। ਜਿਹੜਾ ਆਪ ਜਪਦਾ ਤੇ ਹੋਰਨਾਂ ਨੂੰ ਜਪਾਉਂਦਾ। ਸਤਨਾਮ। ਇਹ ਪਿਆਰਿਓ ਅਮੋਲਕ ਗੁਣਾਂ ਦਾ ਵਪਾਰ, ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਾਪਾਰੀ। ਤੀਜਾ ਇਸ਼ਾਰਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਤੁਹਾਡੇ ਵੱਲ ਸਾਡੇ ਵੱਲ ਹੈ ਕਿ ਇਹ ਜਿਹੜੇ ਵਪਾਰੀ ਨੇ ਇਹ ਵੀ ਅਮੋਲਕ ਨੇ, ਤੇ ਜਿਹੜੇ ਨਾਮ ਦੇ ਵਪਾਰੀ ਨਹੀਂ ਹੁੰਦੇ ਉਹਨਾਂ ਨੂੰ ਤੇ ਪਿਆਰਿਓ ਸੰਗਤ ਵਿੱਚ ਆਉਣਾ ਹੀ ਔਖਾ ਹੈ। ਉਹ ਤੇ ਗੁਰੂ ਦੇ ਘਰ ਤੋਂ ਹੀ ਪਰਾਂ ਪਰਾਂ ਮੁਖ ਮੋੜ ਕੇ ਚਲੇ ਜਾਂਦੇ ਨੇ। ਜੇ ਕਿਤੇ ਧੱਕੇ ਸਾਈ ਦੇ ਨਾਲ ਕੋਈ ਲੈ ਵੀ ਆਏ, ਕਿਤੇ ਉਹਨਾਂ ਨੂੰ ਆਉਣਾ ਵੀ ਪੈ ਜਾਏ ਤੇ ਆ ਕੇ ਬਹਿਣਾ ਔਖਾ ਹੋ ਜਾਂਦਾ, ਕਿਉਂਕਿ ਵਪਾਰ ਉਹਨਾਂ ਦੇ ਕੋਲੇ ਨਾਮ ਦਾ ਨਹੀਂ ਹੈ, ਨਹੀਂ ਕਰਨਾ ਚਾਹੁੰਦੇ। ਤੇ ਸਾਕਤ ਜੀਵਾਂ ਦਾ, ਮਨ ਮੁਖਾਂ ਜੀਵਾਂ ਦਾ ਇੱਥੇ ਬੈਠਣਾ ਨਹੀਂ ਹੁੰਦਾ। ਗੁਰੂ ਕੀ ਸੰਗਤ ਵਿੱਚ ਬਹਿਣਾ ਤੇ ਉੱਠਣਾ ਕਿੰਨਾਂ ਦਾ ਹੁੰਦਾ ਹੈ? ਗੁਰਮੁਖਾਂ ਦਾ, ਸੰਤ ਜਨਾਂ ਦਾ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਹਰ ਧਨ ਜਿਨੀ ਸੰਜਿਆ ਸੇਈ ਗੰਭੀਰ ਅਪਾਰ ਜੀਉ। ਅਸਲ ਦੇ ਵਿੱਚ ਆਤਮਿਕ ਤਲ ਤੇ ਸੁੰਦਰ ਸਰੂਪ ਵਾਲੇ ਉਹ ਨੇ ਜਿਨ੍ਹਾਂ ਦਾ ਗੁਰੂ ਕੀ ਸੰਗਤ ਵਿੱਚ ਬੈਠਣਾ ਹੈ, ਜਿਹੜੇ ਪ੍ਰਮਾਤਮਾ ਦੇ ਨਾਮ ਧਨ ਦਾ ਵਣਜ ਕਰਦੇ ਨੇ, ਨਾਮ ਧਨ ਨੂੰ ਇਕੱਠਿਆਂ ਕਰਦੇ ਨੇ। ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਤੇ ਚੌਥਾ ਬਚਨਾ ਸਾਹਿਬ ਦਾ ਵੀ ਇਹ ਭੰਡਾਰਾ ਵੀ ਅਮੋਲਕ ਹੈ। ਪਿਆਰਿਓ, ਇਸ ਨਾਮ ਦੇ ਸਦਕਾ ਕਿੰਨੇ ਭਗਤ ਸਹਿਬਾਨ, ਕਿੰਨੀ ਲੋਕਾਈ ਤਰ ਗਈ ਤੇ ਤਰ ਰਹੀ ਹੈ। ਮਹਾਂਪੁਰਖ ਕਿੰਨਾ ਇਹ ਨਾਮ ਦਾ ਖਜ਼ਾਨਾ ਵੰਡ ਰਹੇ ਨੇ, ਵੰਡਦੇ ਆਏ ਨੇ ਤੇ ਵੰਡਦੇ ਰਹਿਣਗੇ। ਕਦੀ ਇਹ ਖਜ਼ਾਨਾ ਗੁਰੂ ਕਾ ਮੁੱਕਣ ਵਾਲਾ ਨਹੀਂ। ਇਹ ਭੰਡਾਰਾ ਵੀ ਅਮੋਲਕ ਹੈ ਤੇ ਇਹ ਭੰਡਾਰਾ ਸਾਡੀ ਝੋਲੀ ਵਿੱਚ ਪਾਉਂਦਿਆਂ ਗੁਰੂ ਅਰਜਨ ਸਾਹਿਬ ਜੀ ਨੇ ਬਚਨ ਦਿੱਤੇ ਨੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਆਖੂਟ ਅਤੋਲ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈਏ। ਖਜ਼ਾਨਾ ਗੁਰੂ ਨੇ ਦਿੱਤਾ ਹੈ, ਇਸ ਖਜ਼ਾਨੇ ਨੂੰ ਰਲ ਮਿਲ ਕੇ ਛਕਿਆ ਕਰੀਏ। ਜਿਵੇਂ ਮਹਾਂਪੁਰਖ ਸਾਨੂੰ ਰਲ ਮਿਲ ਕੇ ਛਕਾਉਂਦੇ ਨੇ, ਇਵੇਂ ਸਾਰੇ ਰਲ ਮਿਲ ਕੇ ਅਸੀਂ ਇੱਥੇ ਵੀ ਤੇ ਘਰਾਂ ਦੇ ਵਿੱਚ ਵੀ ਸਦਾ ਇਹ ਨਾਮ ਦਾ ਖਜ਼ਾਨਾ ਜਿਹੜਾ ਛਕਣਾ ਹੈ ਤੇ ਹੋਰਨਾਂ ਦੇ ਵਿੱਚ ਇਹ ਖਜ਼ਾਨਾ ਵਰਤਾਉਣਾ ਹੈ। ਇਹ ਖਜ਼ਾਨਾ ਖਾਂਦਿਆਂ ਤੇ ਖਰਚਾਉਂਦਿਆਂ ਕਦੀ ਵੀ ਇਹ ਮੁੱਕਦਾ ਨਹੀਂ, ਕਦੀ ਇਹਦੇ ਵਿੱਚ ਘਾਟਾ ਨਹੀਂ ਆਉਂਦਾ। ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੇ ਸਤਿਗੁਰ ਦਿਆ ਦਿਖਾਏ। ਪੂਰਨ ਗੁਰੂ ਨੇ ਸੋਝੀ ਦਿੱਤੀ, ਸਤਿਗੁਰੂ ਰਹਿਮਤ ਕਰਨ, ਉਪਦੇਸ਼ ਸਾਡੇ ਹਿਰਦਿਆਂ ਤੇ ਵਸੇ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਦਵਿੰਦਰ ਸਿੰਘ ਜੀ, ਤਿੰਨਾਂ ਦਾ ਬਹੁਤ ਬਹੁਤ ਧੰਨਵਾਦ। ਪਿਛਲੀ ਸੰਗਰਾਂਦ ਤੇ ਬਚਨ ਕੀਤਾ ਸੀ ਹਾਜ਼ਰੀ ਦਾ, ਪਰ ਦਾਸ ਨੂੰ ਕੋਈ ਐਮਰਜੈਂਸੀ ਕੰਮ ਪੈ ਗਿਆ, ਨਹੀਂ ਆ ਸਕਿਆ, ਮੁਆਫੀ ਮੰਗੀ ਸੀ। ਉਹ ਸਮਾਂ ਜਿਹੜਾ ਸੀ ਅੱਜ ਦਾਸ ਨੇ ਆਪ ਮੰਗ ਕਰਕੇ ਮਹਾਂਪੁਰਖਾਂ ਦੇ ਕੋਲੋਂ ਹਾਜ਼ਰੀ ਮੰਗੀ ਸੀ ਵੀ ਮੈਂ ਪਿਛਲੇ ਸਮੇਂ ਦੀ ਮੁਆਫੀ ਚਾਹੁੰਦਾ ਤੇ ਅੱਜ ਹਾਜ਼ਰੀ ਪ੍ਰਵਾਨ ਕਰਿਓ। ਗੁਰੂ ਕਿਰਪਾ ਕਰੇ, ਰਹਿਮਤ ਕਰੇ। ਮਹਾਂਪੁਰਖਾਂ ਦਾ ਧੰਨਵਾਦ, ਸਮੁੱਚੇ ਸਤਿਕਾਰਯੋਗ ਪ੍ਰਬੰਧਕ ਵੀਰਾਂ ਦਾ, ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਨਾਨਕ ਹਰ ਪ੍ਰਭ ਆਪੇ ਮੇਲੇ।
ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।